Audio Jungle. Audio Jungle. Audio Jungle. Audio Jungle. Audio Jungle. Audio Jungle. Audio Jungle.
Driver conductor ਉਰੇ ਖੜੇ ਆ PRTC ਵੱਲੋਂ। ਅੱਜ ਜੋ ਬਰਨਾਲਾ ਡਿਪੂ ਦੀ ਗੱਡੀ ਨਾਲ ਟੂਲ ਟੈਕਸ ਮੁਲਾਜ਼ਮਾਂ ਵੱਲੋਂ ਗੁੰਡਾਗਰਦੀ ਕੀਤੀ ਗਈ ਆ ਤੇ ਆਪਣੇ ਡਰਾਈਵਰ ਕੰਡਕਟਰ ਭਰਾਵਾਂ ਦੀ ਕੁੱਟਮਾਰ ਕੀਤੀ ਗਈ ਹੈ, ਉਹਦੇ ਰੋਸ ਵਜੋਂ ਪੂਰੀ PRTC ਤੇ ਪਨਬੱਸ ਤੇ ਹਰਿਆਣਾ ਰੋਡਵੇਜ ਜਿੰਨੀਆਂ ਵੀ ਆਪਣੀਆਂ ਟਰਾਂਸਪੋਰਟ ਦੇ ਬੱਸਾਂ ਦੇ ਵਿੱਚ ਰੋਸ ਵਜੋਂ ਟੂਲ ਟੈਕਸ ਬੰਦ ਕਰਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ। ਹੁਣ ਪੁਲਿਸ ਪ੍ਰਸ਼ਾਸਨ ਪਹੁੰਚਣ ਤੋਂ ਬਾਅਦ ਟੂਲ ਟੈਕਸ ਮੁਲਾਜ਼ਮਾਂ ਤੇ ਆਪਾਂ ਕਾਰਵਾਈ ਦੀ ਮੰਗ ਕੀਤੀ ਹੈ ਤੇ ਪੁਲਿਸ ਮੁਲਾਜ਼ਮਾਂ ਨੇ ਭਰੋਸਾ ਦਿੱਤਾ ਹੈ, ਪੁਲਿਸ ਪ੍ਰਸ਼ਾਸਨ ਨੇ, ਵੀ ਉਹਨਾਂ ਤੇ ਕਾਰਵਾਈ ਕਰਾਂਗੇ ਤੇ ਥਾਣੇ ਜਾ ਕੇ FIR ਦੀ ਕਾਪੀ ਆਪਾਂ ਨੂੰ ਦੇਣਗੇ, ਜੋ ਘੰਟੇ ਅੱਧੇ ਘੰਟੇ 'ਚ ਆਪਾਂ ਨੂੰ ਮਿਲ ਜਾਣੀ ਹੈ। ਤੇ ਤਿੰਨ ਮੁਲਾਜ਼ਮ ਨੇ ਟੂਲ ਟੈਕਸ ਦੇ ਜਿਨ੍ਹਾਂ ਤੇ ਆਪਾਂ ਕਾਰਵਾਈ ਦੀ ਮੰਗ ਕਰੀ ਹੈ ਤੇ ਉਹਨਾਂ ਦੀ ਪਛਾਣ ਕੀਤੀ ਹੈ। ਇੱਕ ਤਾਂ ਨਰਿੰਦਰ ਕੁਮਾਰ ਹੈ ਜੀ, ਇੱਕ ਵਿਸ਼ਾਲ ਵਰਮਾ ਹੈ ਤੇ ਇੱਕ ਮਨਪ੍ਰੀਤ ਖਾਨ ਹੈ, ਜੋ ਕਿ ਟੂਲ ਟੈਕਸ ਤੇ ਹਰ ਰੋਜ਼ ਗੁੰਡਾਗਰਦੀ ਕਰਦੇ ਆ ਤੇ ਨੰਗਾ ਨਾਚ ਉਰੇ ਜਿਹੜਾ ਟੂਲ ਟੈਕਸ ਤੇ ਹੁੰਦਾ, ਕਾਰਾਂ ਵਾਲਿਆਂ ਨਾਲ ਬਦਮਾਸ਼ੀ, ਜੋ ਵੀ ਪਰਸਨਲੀ ਸਾਧਨਾਂ ਤੇ ਹੁੰਦਾ।
ਇਸੇ ਤਰੀਕੇ ਨਾਲ ਜਦੋਂ ਇੱਕ ਆਪਣੀਆਂ ਬੱਸਾਂ ਵਾਸਤੇ ਇਹਨਾਂ ਨੇ ਤਕਰੀਬਨ 7-8 ਮਹੀਨੇ ਪਹਿਲਾਂ ਇਹਨਾਂ ਦੇ ਮੈਨੇਜਰ ਵੱਲੋਂ ਭਰੋਸਾ ਦਿੱਤਾ ਗਿਆ ਵੀ ਤੁਹਾਡੀਆਂ ਬੱਸਾਂ ਵਾਸਤੇ ਅਸੀਂ ਲਾਈਨਾਂ ਕੰਪਲਸਰੀ ਕਰਾਂਗੇ, ਜਿਹਦਾ ਆਪਣੇ ਦੇ ਵਿੱਚ ਲਿਖਤੀ ਵੀ ਰਿਕਾਰਡ ਪਿਆ ਹੈ ਜੋ ਇਹਨਾਂ ਨੇ ਦਿੱਤਾ ਸੀਗਾ। ਆਪਣਾ 1 ਨੰਬਰ ਲਾਈਨ ਰਾਜਪੁਰੇ ਤੋਂ ਆਉਣ ਸਮਾਂ ਤੇ ਚੰਡੀਗੜ੍ਹ ਤੋਂ ਜਾਣ ਸਮਾਂ 7 ਨੰਬਰ ਲਾਈਨ ਉਹ ਦਿੱਤੀਆਂ ਗਈਆਂ, ਤੇ ਇਹਨਾਂ ਦੀ ਲਾਪਰਵਾਹੀ ਜੋ ਟੂਲ ਟੈਕਸ ਮੁਲਾਜ਼ਮਾਂ ਦੀ ਅੱਜ ਸਿੱਧੀ ਤੋਂ ਸਿੱਧੀ ਲਾਪਰਵਾਹੀ ਹੈ ਵੀ ਉਹ ਲਾਈਨਾਂ ਦੇ ਵਿੱਚ ਜਾਮ ਹੁੰਦਾ ਹੈ ਤੇ ਬੱਸਾਂ ਜਾਮ ਕਰਕੇ ਲੇਟ ਹੋਣ ਕਰਕੇ ਟਾਈਮ ਮਿਸ ਹੁੰਦੇ ਹੈ ਤੇ ਬੱਸਾਂ ਭਜਾਣੀਆਂ ਪੈਂਦੀਆਂ ਤਾਂ ਹਾਦਸੇ ਦਾ ਸ਼ਿਕਾਰ ਵੀ ਹੁੰਦੀਆਂ, ਜਿਹਦੀ ਸਿੱਧੇ ਤੋਂ ਸਿੱਧਾ ਗੁਨਾਹਗਾਰ ਟੂਲ ਟੈਕਸ ਦੀ ਮੈਨੇਜਮੈਂਟ ਹੈ। ਤੇ ਆਪਾਂ ਆਹ ਤਿੰਨ ਜਿਹੜੇ ਬੰਦੇ ਆ ਟੂਲ ਟੈਕਸ ਦੇ ਗੁੰਡੇ ਪਾਲੇ ਹੋਏ ਆ, ਇਹਨਾਂ ਤੇ ਅੱਜ ਪਰਚਾ ਕਰਾ ਕੇ FIR ਦੀ ਕਾਪੀ ਸਾਰੇ ਸਾਥੀਆਂ ਲਵੇ ਪਹੁੰਚ ਜਾਣੀ ਹੈ। ਤੇ ਹੁਣ ਪੁਲਿਸ ਪ੍ਰਸ਼ਾਸਨ ਵੱਲੋਂ ਭਰੋਸਾ ਦੇਣ ਤੋਂ ਬਾਅਦ ਆਪਾਂ ਟੂਲ ਟੈਕਸ ਖੋਲ ਰਹੇ ਆ ਤੇ ਥਾਣੇ ਦੇ ਵਿੱਚ ਆਪਣੇ ਮੋਹਤਬਰ ਬੰਦੇ 5-7 ਜਣੇ ਜਾ ਕੇ FIR ਦੀ ਕਾਪੀ ਲੈ ਕੇ ਆਣਗੇ। ਤੇ ਧੰਨਵਾਦ ਸਾਥੀਆਂ ਦਾ, ਜਿਹੜੇ ਵੀ ਸਾਥੀਆਂ ਨੇ ਉਰੇ ਖੜ ਕੇ ਆਪਣੇ ਭਰਾਵਾਂ ਦਾ ਸਾਥ ਦਿੱਤਾ।
ਜਿਹੜਾ ਡਰਾਈਵਰ ਜ਼ਖਮੀ ਹੋਇਆ ਜੀ,
ਹੁਣ
ਜਿਹੜਾ ਡਰਾਈਵਰ ਹੈ ਉਹਦਾ ਨਾਂ ਕੀ ਹੈ ਜੀ?
ਤੇ ਆਪਣੇ ਨਾਲ ਇਹ ਨੇੜੇ ਤੇੜੇ ਪਿੰਡਾਂ ਦੀਆਂ ਕਿਸਾਨ ਜਥੇਬੰਦੀਆਂ ਆਪਣੇ ਨਾਲ ਹੀ ਉਰੇ ਧਰਨੇ ਦੇ ਵਿੱਚ ਹਾਜ਼ਰ ਨੇ ਤੇ ਉਹਨਾਂ ਦਾ ਵੀ ਬਹੁਤ ਧੰਨਵਾਦ ਹੈ ਕਿਸਾਨ ਜਥੇਬੰਦੀਆਂ। ਹਾਂ, ਕਿਹੜੇ ਪ੍ਰਧਾਨ? ਹਾਂ ਜੀ, ਆ ਪ੍ਰਧਾਨ ਜੀ ਨੇ।
ਬਾਈ ਜੀ, ਤੁਹਾਡੇ ਜ਼ਖਮੀ ਡਰਾਈਵਰ ਦਾ ਨਾਮ ਕੀ ਹੈ?
ਮੰਗਲ ਸਿੰਘ ਜੀ। ਤੇ ਬਰਨਾਲਾ ਡਿਪੂ ਦੀ ਬੱਸ ਹੈ ਜੀ।
ਕੰਡਕਟਰ ਕਿਹੜਾ ਸੀ ਨਾਲ ਉਸ ਟਾਈਮ?
ਕੰਡਕਟਰ ਕਰਮਚੰਦ ਜੀ, ਕਰਮ ਸਿੰਘ ਜੀ।
ਕੀ ਗੱਲ ਕੀ ਹੋਈ ਸੀਗੀ ਉਰੇ ਆ ਕੇ?
8:30 ਵਜੇ ਦੇ ਕਰੀਬ, 7:40 ਦੇ ਕਰੀਬ ਸਾਡੀ ਬੱਸ ਬਰਨਾਲੇ ਤੋਂ ਚੱਲ ਕੇ ਚੰਡੀਗੜ੍ਹ ਆ ਰਹੀ ਸੀ ਤੇ ਜਿਹੜੀ ਲਾਈਨ ਸਾਨੂੰ ਲਿਖਤੀ ਇਹਨਾਂ ਨੇ ਦਿੱਤੀ ਹੋਈ ਹੈ 1 ਨੰਬਰ ਲਾਈਨ, ਉਹ ਲਾਈਨ ਦੇ ਵਿੱਚ ਇਹਨਾਂ ਨੇ ਪ੍ਰਾਈਵੇਟ ਸਾਧਨ ਵਾੜ ਕੇ ਜਾਮ ਲਵਾਇਆ ਹੋਇਆ ਸੀਗਾ। ਇੱਕ ਟਰੱਕ ਵਾਲੇ ਵੱਲੋਂ ਤਕਰੀਬਨ 5-7 10 ਮਿੰਟ ਉਰੇ ਖਰਾਬ ਕਰੇ, ਪਰਚੀ ਨਹੀਂ ਕਟਾਈ। ਇਹਨਾਂ ਦਾ ਫਰਜ਼ ਬਣਦਾ ਸੀ ਉਹ ਲਾਈਨ ਖਾਲੀ ਕਰਾ ਕੇ ਰੱਖਣ ਦਾ, ਕਿਉਂਕਿ ਪਬਲਿਕ ਟਰਾਂਸਪੋਰਟ ਹੈ ਇਹ, ਬੱਸਾਂ ਆਪਾਂ ਲੋਕਾਂ ਨੂੰ ਟਾਈਮ ਨਾਲ ਪਹੁੰਚਾਉਣਾ ਹੈ। ਇਹਨਾਂ ਨੂੰ ਮਤਲਬ ਇਹਨਾਂ ਨੇ ਜਾਮ ਕਰਵਾ ਕੇ ਉਹ ਲਾਈਨ, ਜਦੋਂ ਡਰਾਈਵਰ ਕੰਡਕਟਰ ਨੇ ਜਾਮ ਖੁਲਵਾਉਣ ਦੀ ਕੋਸ਼ਿਸ਼ ਕੀਤੀ, ਇਹਨਾਂ ਦੇ ਗੁੰਡਿਆਂ ਵੱਲੋਂ ਹੱਥਾਪਾਈ ਕੀਤੀ ਤੇ ਆਪਣੇ ਡਰਾਈਵਰ ਕੰਡਕਟਰ ਦੀ ਕੁੱਟਮਾਰ ਕੀਤੀ ਹੈ ਜੀ।
ਕਿਆ ਕੋਈ ਹਥਿਆਰ ਵੀ ਵਰਤਿਆ ਜੀ ਉਹਦੇ 'ਚ?
ਹਾਂ ਜੀ ਹਾਂ,
ਰਾੜਾਂ ਵਰਤੀਆਂ ਜੀ, ਰਾੜ ਮਾਰੀ ਹੈ, ਡਰਾਈਵਰ ਜ਼ਖਮੀ ਆ।
ਡਰਾਈਵਰ ਕਿੱਥੇ ਭਰਤੀ ਹੈ ਜੀ?
ਟਾਈਮ ਇਸ ਦਾ ਆਪਾਂ ਕਾਰਵਾਈ ਕਰਵਾਵਾਂਗੇ ਬਾਈ ਮਹਿਕਮੇ ਵੱਲੋਂ। ਬਿਲਕੁਲ ਜੀ, ਬਿਲਕੁਲ।
ਕਿੱਥੇ ਲਿਜਾਇਆ ਗਿਆ ਇਲਾਜ ਲਈ, ਕਿੱਥੇ ਲਿਜਾਇਆ ਗਿਆ ਡਰਾਈਵਰ ਨੂੰ?
ਇਸ ਵਾਰੀ ਵੀ ਇਹਨਾਂ ਸਾਡੀ ਮੰਨੀ ਹੈ, ਨਾਲ ਅਸੀਂ ਕਿਹਾ ਵੀ ਕੋਈ ਗੱਲ ਨਹੀਂ, ਪਬਲਿਕ ਪਰੇਸ਼ਾਨ ਹੋ ਰਹੀ ਹੈ, ਜਾਮ ਖੋਲ ਦਿਓ, ਜਿਹੜੀ ਕਾਰਵਾਈ ਹੈ ਕਰ ਦਿੰਦੇ ਆ। ਐਸਐਸ ਸਾਹਿਬ ਖੜੇ, ਇਹਨਾਂ ਨੇ ਭਰੋਸਾ ਦਵਾਇਆ ਸਾਨੂੰ ਵਿੱਚ ਬੈਠ ਕੇ। ਪ੍ਰਧਾਨ ਜੀ ਨੇ ਸਾਡੀ ਮੰਨੀ ਹੈ, ਬਿੰਦਰ ਜੀ ਬਾਈ ਪ੍ਰਧਾਨ ਜੀ ਖੜੇ ਤੇ ਗੁਰਪ੍ਰੀਤ ਜੀ ਖੜੇ ਨੇ। ਪਰ ਇਹ ਟੂਲ ਵਾਲੀ ਜਿਹੜੀ ਪਹਿਲਾਂ ਵੀ ਕੰਪਨੀ ਸੀ, ਇੱਕ ਵਾਰੀ ਇਹਨਾਂ ਨਾਲ ਝਗੜਾ ਹੋਇਆ ਸੀ PRTC ਨਾਲ ਬਾਈ ਦਾ, ਉਦੋਂ ਵੀ ਬਾਈ ਉਹਨਾਂ ਨੇ ਸਾਡੇ ਕਿਸੇ ਤੋਂ ਫੈਸਲਾ ਕਰਿਆ ਸੀ, ਨਾਲੇ ਇਹਨਾਂ ਦੇ ਮੁਲਾਜ਼ਮ ਜ਼ਖਮੀ ਸੀ, ਉਹਨਾਂ ਦੇ ਫੋਨ ਖੋਲ੍ਹੇ ਸੀਗੇ। ਪਰ ਅਸੀਂ ਫਿਰ ਵੀ ਕਿਤੇ ਨਾ ਕਿਤੇ ਜਿਹੜੇ ਇੱਥੇ ਮੁਲਾਜ਼ਮ ਸੀਗੇ ਲੋਕਲ ਸੀ, ਤਾਂ ਕਰਕੇ ਕਰਾਤਾ ਸੀਗਾ। ਤੇ ਅਸੀਂ ਤੁਹਾਡੇ ਮਾਧਿਅਮ ਨਾਲ ਇਹ ਬੇਨਤੀ ਕਰਦੇ ਹਾਂ, ਕੰਪਨੀ ਦੇ ਗੁੰਡਾਗਰਦੀ ਬੰਦ ਹੋਣੀ ਚਾਹੀਦੀ ਹੈ ਇਹ, ਤੇ ਜਿਹੜੇ ਇਹਨਾਂ ਦੇ ਮੁਲਾਜ਼ਮ ਹੈ ਇਹਨਾਂ ਨੂੰ ਵੀ ਸਮਝਾਇਆ ਜਾਵੇ ਕਿ ਜਦੋਂ ਇਹਨਾਂ ਟਾਈਮ ਪੂਰਾ ਪੂਰਾ ਹੁੰਦਾ, ਇੱਕ ਲਾਈਨ ਇਹਨਾਂ ਨੂੰ ਸਪੈਸ਼ਲ ਦਿੱਤੀ ਜਾਵੇ। ਉਦੋਂ ਇਹਨਾਂ ਸਾਡੇ ਨਾਲ ਵਾਅਦਾ ਕਰਿਆ ਸੀ, ਬਾਈ ਨੂੰ ਸਾਡੇ ਨਾਲ ਸੀਗਾ, ਅਸੀਂ ਕਿਹਾ ਸੀਗਾ, ਪਰ ਇਹ ਉਸ ਵਾਅਦੇ ਤੋਂ ਭੱਜਦੀ ਆਈ ਹੈ ਕੰਪਨੀ ਹੁਣ ਤੱਕ। ਇਹਨੂੰ ਇੱਕ ਲਾਈਨ ਬਰਾਬਰ ਜਿਹੜੀ ਇੱਕ ਦੋ ਲਾਈਨ ਦੇਣੀ ਚਾਹੀਦੀ ਇਹਨੂੰ ਦੇ ਦੇਣ ਤਾਂ ਕਿ ਪਰੇਸ਼ਾਨੀ ਨਾ ਆਵੇ ਦੁਬਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਇੱਕ ਬੇਨਤੀ ਕਰਦਾ ਸਾਹਿਬ, ਇੱਕ ਮਿੰਟ ਜੀ, ਮੈਂ ਹੁਣ ਐਸਓ ਵੀ ਖੜੇ ਆ, ਬੇਨਤੀ ਕਰਦਾ, ਤੁਸੀਂ ਜਾ ਕੇ ਦੇਖਦੇ ਹੋ ਸਫਾਈ ਦਾ ਤੇ ਜਾ ਕੇ ਦੇਖੋ ਸੜਕਾਂ ਦੇ ਕਿਨਾਰੇ ਪਾਣੀ ਖੜਿਆ ਤੇ ਰਿਪੇਅਰ ਜਮਾ ਨਹੀਂ ਹੈਗੀ ਤੇ ਲੱਟੀ ਲਾਈਟਾਂ ਨਹੀਂ ਬਲਦੀਆਂ ਤੇ ਸਫਾਈ ਦਾ ਜਾ ਕੇ ਦੇਖੋ ਫੁੱਟਪਾਥ ਤੇ ਤੁਸੀਂ ਜਿਹੜਾ ਘਾਹ ਹੋ ਰਿਹਾ। ਇਹ ਪੈਸੇ ਕਾਹਦੇ ਲੈਂਦੇ ਆ ਟੂਲ ਟੈਕਸ ਤੇ? ਜੇਕਰ ਆਉਣ ਵਾਲੇ ਦਿਨਾਂ 'ਚ ਨਾ ਇਹਨਾਂ ਨੇ ਸਫਾਈ ਨਾ ਕਰੀ ਤੇ ਨਾ ਹੋਈ ਰਿਪੇਅਰ, ਤਾਂ ਕਿਸਾਨ ਯੂਨੀਅਨ ਵੱਲੋਂ ਅਸੀਂ ਆਹ ਟੋਲ ਪੱਕੇ ਤੌਰ ਤੇ ਫ੍ਰੀ ਕਰਾਂਗੇ। ਪ੍ਰਸ਼ਾਸਨ ਵੀ ਖੜਿਆ ਇੱਥੇ, ਫਿਰ ਸਾਨੂੰ ਨਾ ਕਹਿਣਾ ਕਿ ਵੀ ਟੋਲ ਕਾਸ ਤੋਂ ਫ੍ਰੀ ਕਰਿਆ।
ਗਈ ਆ, ਜਿਹੜਾ ਲੜਾਈ ਝਗੜਾ ਹੋਇਆ, ਉਹ ਅਸੀਂ ਇਹਨਾਂ ਨਾਲ ਬੈਠ ਕੇ PRTC ਦੇ ਜਿਹੜੇ ਪ੍ਰਧਾਨ ਸਾਹਿਬ ਆਏ ਆ ਤੇ ਅਸੀਂ ਬਿਆਨ ਦਰਜ ਕਰ ਰਹੇ ਆ। ਬਿਆਨ ਦਰਜ ਕਰਕੇ ਬਾਈ ਨੇਮ ਜਿਨ੍ਹਾਂ ਜਿਨ੍ਹਾਂ ਮੁਲਾਜ਼ਮਾਂ ਦੀ ਗਲਤੀ ਆ, ਉਹਨਾਂ ਸਖਤ ਕਾਰਵਾਈ ਕਰਾਂਗੇ, ਠੀਕ ਹੈ। ਤੇ ਅੱਗੇ ਤੋਂ ਵੀ ਜੇ ਕੋਈ ਇਦਾਂ ਦਾ ਕੋਈ ਇੰਸੀਡੈਂਟ ਆਉਂਦਾ ਤਾਂ ਮੇਰੀ ਇਹਨਾਂ ਨਾਲ ਗੱਲ ਹੋਈ ਆ, ਮੇਰੇ ਧਿਆਨ 'ਚ ਲਿਆਓ ਤੇ ਆਪਾਂ ਬਕਾਇਦਾ ਬਣਦੀ ਕਾਰਵਾਈ ਕਰਾਂਗੇ।
ਡਰਾਈਵਰ ਦੇ ਕਿੰਨੀ ਕੁ ਇੰਜਰੀ ਹੋਈ ਹੈ ਸਰ?
ਹਾਂਜੀ?
ਡਰਾਈਵਰ ਦੇ ਕਿੰਨੀ ਕੁ ਇੰਜਰੀ ਹੋਈ ਹੈ ਜਿਹਦੇ
ਉਹ ਅਸੀਂ ਉਹ ਮੈਡੀਕਲ ਰਿਕਾਰਡ ਚੈੱਕ ਕਰ ਰਹੇ ਆ। ਐਜ਼ ਪਰ ਮੈਡੀਕਲ ਜੋ ਵੀ ਸੈਕਸ਼ਨ ਬਣਦੀ ਹੋਊਗੀ, ਉਹ ਅਸੀਂ ਸੈਕਸ਼ਨ ਲਾ ਕੇ ਪਰਚਾ ਦੇ ਦਾਂਗੇ। ਧੰਨਵਾਦ।
ਭਾਜੀ, ਕੀ ਨਾਮ ਹੈ ਆਪਣਾ?
ਨਾਂ ਦਾ ਵੀਰ ਮੇਰਾ ਜੋਧਾ ਸਿੰਘ।
ਕੀ ਕੀ ਗੱਲ ਹੋਈ ਹੈ ਕਿ ਇੱਥੇ?
ਲੈਣ ਤੋਂ ਹੋਈ ਹੈ ਜੀ, ਆਪਣੇ ਪਰਚੀ ਤੋਂ।
ਅੱਛਾ।
ਆਪਣੇ ਡਰਾਈਵਰ ਦੇ ਥੱਪੜ ਮਾਰੇ ਜੀ।
ਥੱਪੜ ਮਾਰਾ PRTC ਦੇ ਡਰਾਈਵਰ?
PRTC ਦੇ।
ਕੌਣ ਡਰਾਈਵਰ ਕੌਣ ਸੀ, ਪਤਾ ਨਾਮ ਵਗੈਰਾ?
ਡਰਾਈਵਰ ਦਾ ਨਾਂ ਨਹੀਂ ਪਤਾ ਜੀ, ਬਰਨਾਲਾ ਡਿਪੂ ਦੀ ਗੱਡੀ ਹੈ।
ਠੀਕ ਹੈ, ਇਹ ਕਿੰਨੇ ਵਜੇ ਹੋਇਆ ਜੀ?
ਪਹਿਲੇ ਟਾਈਮ ਦੀ।
ਕਿੰਨੇ ਵਜੇ ਹੋਇਆ?
ਇਹ ਹੋਇਆ ਜੀ ਤਕਰੀਬਨ 6 ਵਜੇ ਦੀ ਗੱਲ ਹੈ।
ਉਦੋਂ ਤੋਂ ਹੀ ਜਾਮ ਲਾਇਆ ਹੋਇਆ ਆਪਾਂ?
ਹਾਂਜੀ, ਉਦੋਂ ਦਾ ਹੀ ਜਾਮ ਲੱਗਿਆ।
ਇਹ ਕਦ ਤੱਕ ਜਾਮ ਖੋਲ੍ਹਿਆ ਜਾਊਗਾ ਜੀ?
ਇਹ ਦੇਖੋ ਜੀ, ਹੁਣ ਪਰਚਾ ਹੁੰਦਾ ਕੀ ਕਰਦੇ ਨੇ, ਪੁਲਿਸ ਮੁਲਾਜ਼ਮ ਆਏ ਨੇ ਜੀ।
ਠੀਕ ਹੈ।
ਹਾਂ, ਬਿਆਨ ਲੈ ਰਹੇ ਨੇ ਆਪਣੇ ਡਰਾਈਵਰ ਕੰਡਕਟਰ ਦੇ।
यहाँ पे क्या प्रॉब्लम है? ओके जी, क्या मसला क्या हुआ है आज ये?
मसला ये हुआ है, PRTC की गाड़ी की जो हमने लाइन दे रखी है, उसमें कोई कार वाला घुसा है।
जी। जी।
उसकी गाड़ी में बैलेंस था नहीं, तो बैलेंस के कारण उसका जो टोल है वो कट नहीं पाया। उसको 1 मिनट का टाइम लग गया।
जी।
उसको हमने जैसे ही आगे निकाला तो बस को भी हमने निकाल दिया था। बूम ओपन है, आप वीडियो चेक कर लेना। तो उसने हमारे लड़के के साथ में झगड़ा स्टार्ट किया। हमारे लड़कों के साथ में कम से कम भी 10-12 ड्राइवरों ने मिलकर मारपीट की।
आपके लड़के के साथ?
हाँ जी।
जी।
जो वीडियो में दर्ज है।
उनका कहना है कि आपके तीन चार लड़कों ने हमारे ड्राइवर को
नहीं सर, वो वीडियो बताएगी सर, क्योंकि यहाँ पे तो कैमरे लगे हुए हैं।
जी।
सेकेंडली बात, पहले भी एक ड्राइवर ने हमारे टोल की लड़की को थप्पड़ मारा था, जिसको वीडियो वायरल भी हुआ था। उस पर भी हमने इनको माफ कर दिया था। लेकिन सर, अब इस बात के बाद में हम सुप्रीम कोर्ट जाना चाहेंगे।
जी।
हम भी रिट डालेंगे सर, क्योंकि इनकी एक धक्काशाही चल रही है।
तो आपके लोगों के ऊपर जो तीन लोगों के खिलाफ जो पर्चा
वो मुकदमा हमारे को प्रेशराइज करने के लिए दिया गया है सर। पिछली बार भी ऐसे ही लड़कों के साथ में मुकदमा दिया गया था पिछली कंपनी में। ये सिर्फ टोल को जाम कर देते हैं, पब्लिक को परेशान करते हैं, जबकि हमारा कोई ऐसी इंटेंशन थी नहीं। बूम ओपन है, गाड़ी फिर भी खड़ी है, हमने उसको नहीं रोका, जबरदस्ती उतर के आए हैं और मारपीट की।
घटना सीसीटीवी में कैद हुई है?
बिल्कुल, घटना सीसीटीवी में कैद है सर।
जिनकी लाइन दे रखी है, वो लाइन में क्यों
क्यों नहीं
सर, वो उसी लाइन में गाड़ी आई थी, लेकिन एक कार वाला उस लाइन में आ गया तो कार वाले के साथ में झगड़ा करें सर हम, ये बताइए?
गाड़ियां जा रही हैं?
नहीं कर सकते उसमें भी, उसका भी राइट है।
आपके मनोज जी, आपके जो कर्मचारी हैं, एक आगे खड़ा होना चाहिए, जो बसों की लाइन है उसमें नहीं घुसने देना चाहिए।
सर, सर, जब ट्रैफिक ज्यादा होगा और बस की लाइन को तो हम खाली नहीं छोड़ सकते, क्योंकि उसमें एम्बुलेंस भी छोड़नी पड़ सकती है हमें, वीआईपी भी छोड़ना पड़ सकता है और भी चीजें जा सकती हैं उसके अंदर से।
तो आपका कहने का मतलब